ਅਨਿਲ ਬਾਂਸਲ ਨਾਨਾ, ਪ੍ਰਧਾਨ ਵਪਾਰ ਮੰਡਲ Barnala, senior vice president Punjab. ਮਸਲਾ ਇਹ ਹੈ ਵੀ ਮੋਬਾਈਲ ਵਿੰਗ ਬਠਿੰਡਾ ਦੀ ਇੱਕ ਗੱਡੀ ਸੀ, ਜੋ ਦੱਸਦੇ ਆ, ਲਿਖਿਆ ਤਾਂ ਗੱਡੀ ਦਾ ਕੁਛ ਨਹੀਂ, ਪਲੇਨ ਗੱਡੀ ਆ, ਖੜੀ ਆ ਤੁਹਾਡੇ ਸਾਹਮਣੇ, ਤੇ ਨਾਲ ਇਹਦੇ ਵਿੱਚ ਕੋਈ ਗਨਮੈਨ ਹੈ, ਨਾ ਕਿਸੇ ਕੋਈ ਨੇਮ ਪਲੇਟ ਹੈ GST ਦੀ, ਤੇ ਨਾ ਕੋਈ ਉਹਨਾਂ ਨਾਲ ਸਰਕਾਰੀ ਮੁਲਾਜ਼ਮ ਹੈ। ਉਹਨਾਂ ਨੇ 3-4 ਦਿਨ ਹੋ ਗਏ ਲਗਾਤਾਰ ਵਪਾਰੀਆਂ ਦੇ ਇੱਥੇ ਬਾਜ਼ਾਰ 'ਚ ਆ ਕੇ ਉਹਨਾਂ ਦੀਆਂ ਗੱਡੀਆਂ ਨੂੰ ਘੇਰਦੇ ਨੇ, ਟਰਾਂਸਪੋਰਟ ਵਾਲੀਆਂ ਨੂੰ, ਹੋਰ ਨੂੰ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵਪਾਰੀਆਂ ਨੇ ਤੇ ਵਪਾਰ ਮੰਡਲ ਵੱਲੋਂ ਮਿਲ ਕੇ ਵੀ ਤੁਸੀਂ ਜਿਹੜੀਆਂ ਗੱਡੀਆਂ ਨੇ ਮੋਬਾਈਲ ਵਿੰਗ ਵੱਲੋਂ ਤੁਸੀਂ ਵੱਡੀਆਂ ਰੋਡਾਂ 'ਤੇ ਵਾਰ-ਵਾਰ ਘੇਰੀ ਜਾਓ, ਚੈੱਕ ਕਰੀ ਜਾਓ, ਚਲੋ ਤੁਹਾਡੀ ਡਿਊਟੀ ਲੱਗੀ ਹੈ, ਕਰ ਲਓ, ਅਸੀਂ ਰੋਕਦੇ ਨਹੀਂ ਹੈਗੇ। ਲੇਕਿਨ ਤੁਸੀਂ ਰੋਜ਼ ਇੱਥੇ 4 ਦਿਨ ਹੋ ਗਏ ਬਾਜ਼ਾਰ 'ਚ ਆ ਕੇ ਵਪਾਰੀਆਂ ਨੂੰ ਤੰਗ ਕਰਦੇ ਹੋ, ਦਹਿਸ਼ਤ ਦਾ ਮਾਹੌਲ ਮਤਲਬ ਕਿ ਕ੍ਰੀਏਟ ਕਰਦੇ ਹੋ, ਵੀ ਇਹ ਗੱਲ ਕੋਈ ਠੀਕ ਨਹੀਂ। ਨਾ ਕਿਸੇ ਨੂੰ ਅੱਜ ਕੱਲ੍ਹ ਹਾਲਾਤ ਇਹੋ ਜਿਹੇ ਨੇ, ਸਵੇਰੇ 6 ਵਜੇ ਆ ਕੇ ਗੱਡੀਆਂ ਘੇਰ ਲੈਣ, ਲੋਕ ਸੁੱਤੇ ਪਏ ਨੇ, ਨਾ ਸਾਨੂੰ ਇਹ ਪਤਾ ਤੁਸੀਂ ਸੇਲ ਟੈਕਸ ਵਾਲੇ ਹੋ ਜਾਂ ਮੋਬਾਈਲ ਵਿੰਗ ਵਾਲੇ ਹੋ, ਨਾ ਤੁਹਾਡੀ ਗੱਡੀ 'ਤੇ ਲਿਖਿਆ, ਨਾ ਤੁਹਾਡੇ ਨਾਲ ਕੋਈ ਸਰਕਾਰੀ ਮੁਲਾਜ਼ਮ ਹੈ ਸਾਡਾ, ਨਾ ਤੁਹਾਡੇ 'ਤੇ ਕੋਈ ਨੇਮ ਪਲੇਟ ਹੈ। ਤੁਸੀਂ ਅਗਲੇ ਦਾ ਮੋਬਾਈਲ ਫੜ ਲੈਂਦੇ ਹੋ, ਉਹਦੇ ਨਾਲ ਡਰ ਦਾ ਮਾਹੌਲ ਹੋ ਜਾਂਦਾ ਹੈ। ਤੇ ਸਾਨੂੰ ਮਤਲਬ ਕਿ ਜਦੋਂ ਬੁਲਾਇਆ ਗਿਆ ਉਦੋਂ ਦੱਸਿਆ ਗਿਆ ਵੀ ਇਹਨਾਂ ਨੇ 50,000 ਰੁਪਏ ਦੀ ਮੰਗ ਕੀਤੀ, ਲੇਕਿਨ ਉੱਥੇ ਵਪਾਰੀਆਂ ਨੇ ਜਾਂ ਜਿਹੜੇ ਕੋਈ ਬੰਦੇ ਸੀ ਟਰਾਂਸਪੋਰਟ ਵਾਲੇ, ਉਹਨਾਂ ਨੇ 10,000 ਰੁਪਏ ਇਹਨਾਂ ਨੂੰ ਕਿਹਾ ਵੀ ਚਲੋ, ਇਹਨਾਂ ਨੇ ਕਿਹਾ ਡਰਾ ਕੇ ਵੀ ਗੱਡੀ ਬਠਿੰਡੇ ਲੈ ਕੇ ਜਾਵਾਂਗੇ, ਜੋ ਕਿ ਗੱਡੀ ਚੈਕਿੰਗ ਵਾਸਤੇ ਬਠਿੰਡੇ ਲਿਜਾ ਨਹੀਂ ਸਕਦੇ, ਲੋਕਲ ਕਿਤੇ ਵੀ ਖੁੱਲ੍ਹੀ ਜਗ੍ਹਾ 'ਤੇ ਲਾ ਕੇ ਜਾਂ ਲੋਕਲ ਮਤਲਬ ਕਿ ਦਫ਼ਤਰ ਦੇ ਵਿੱਚ ਲਿਜਾ ਕੇ ਚੈੱਕ ਕਰ ਸਕਦੇ ਆ। ਉਹਨਾਂ ਦਾ ਡਰਾਉਣ ਦਾ ਮਸਲਾ ਹੁੰਦਾ ਵੀ ਬਠਿੰਡੇ ਗੱਡੀ ਲੈ ਜਾਂਗੇ, ਵਪਾਰੀ ਡਰ ਜਾਂਦਾ ਵੀ ਬਠਿੰਡੇ ਜਾ ਕੇ ਗੇੜੇ ਕੱਢਣੇ ਪੈਣਗੇ, ਹੋਰ ਕੱਢਣੇ ਪੈਣਗੇ, ਅੱਧੂ ਵੱਧ ਖਰਚੇ ਹੋ ਜਾਣਗੇ, ਟਾਈਮ ਵੇਸਟ ਹੋਊ, ਚਲੋ 10-20 ਹਜ਼ਾਰ ਰੁਪਏ ਦੀ ਕੀ ਗੱਲ ਆ, ਹਜ਼ਾਰ ਹਜ਼ਾਰ ਪਾ ਕੇ ਇਹਨਾਂ ਦਾ ਆਪਾਂ ਮਸਲਾ ਹੱਲ ਕਰੀਏ। ਚਲੋ ਫਿਰ ਇਹਨਾਂ ਨੇ ਇੱਕ ਦੁਕਾਨ ਦੇ ਵਿੱਚ ਜਾ ਕੇ ਉਹਦੇ ਗੱਲੇ 'ਚੋਂ ਵੀ 50,000 ਰੁਪਏ ਕੱਢਿਆ ਸਾਡੇ ਜਾਣ ਤੋਂ ਪਹਿਲਾਂ।
ਪੁਲਿਸ ਥਾਣੇ ਨੂੰ ਘੇਰ ਲਿਆ ਤੁਸੀਂ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੈ?
ਮਤਲਬ ਕਿ ਇਹੋ ਜਿਹੀ ਇਹਨਾਂ ਦੀ ਜਿਹੜੀ ਕਰਤੂਤ ਹੈਗੀ ਹੈ, ਸਾਰੀ ਰਾਤ ਇਹ ਕੰਮ ਨਹੀਂ ਕਰਦੇ, ਸਵੇਰੇ ਆ ਕੇ ਇਹਨਾਂ ਨੂੰ ਮਤਲਬ ਕਿ ਪਿੰਨ ਪੁਆਇੰਟ ਕਰਕੇ ਕਰਦੇ ਨੇ। ਤੇ ਬਾਕੀ ਉੱਥੇ ਲੜਾਈ ਝਗੜਾ ਕਾਫੀ ਤਕਰਾਰਬਾਜ਼ੀ ਹੋਈ ਇਹਨਾਂ ਨਾਲ। ਹੋਣ ਤੋਂ ਬਾਅਦ ਚਲੋ ਪੁਲਿਸ ਵਾਲੇ ਆ ਗਏ, ਉਹ ਕਹਿੰਦੇ ਵੀ ਆਪਾਂ ਬਹਿ ਕੇ ਉੱਥੇ ਥਾਣੇ ਦੇ ਵਿੱਚ ਗੱਲ ਕਰ ਲੈਂਦੇ ਹਾਂ। ਚਲੋ ਸਾਰਾ ਵਪਾਰੀ ਵਪਾਰ ਮੰਡਲ ਥਾਣੇ ਦੇ ਵਿੱਚ ਆ ਗਿਆ।
ਲਾਣਾ ਜੀ, ਇਹ ਥਾਣਾ ਘੇਰਿਆ ਗਿਆ, ਕਿੰਨੇ ਤੱਕ ਟਾਈਮ ਤੱਕ ਬਾਜ਼ਾਰ ਬੰਦ ਰਹਿੰਦਾ? ਹੁਣ ਥਾਣਾ ਕਿੰਨੇ ਟਾਈਮ ਤੋਂ?
ਉਹਦੇ ਵਿੱਚ ਸਾਨੂੰ SHO ਸਾਹਿਬ ਨੇ ਤੇ ਉਹਨਾਂ ਦੇ ਜੋ ETO ਦੱਸਦੇ ਨੇ ਆਪਣਾ, ਉਹਨਾਂ ਨੇ ਕਿਹਾ ਵੀ ਅਸੀਂ ਚਲੋ ਇਹ ਗੱਡੀ ਦਾ ਆਪਾਂ ਨਿਬੇੜ ਕੇ ਗਾਂਹ ਨੂੰ ਅਸੀਂ ਬਾਰ-ਬਾਰ ਕੰਮ ਕਰ ਲਿਆ ਕਰਾਂਗੇ, ਤੇ ਵੀ ਚਲੋ ਆਪਾਂ ਕੋਈ ਸਾਡਾ ਵੀ ਤੁਹਾਡੇ ਨਾਲ ਕੋਈ ਲੜਾਈ ਝਗੜਾ ਨਹੀਂ, ਤੁਹਾਡਾ ਵੀ ਨਹੀਂ, ਵੀ ਆਪਾਂ ਇਹਨੂੰ ਪੀਸਫੁਲੀ ਨਿਬੇੜ ਦਿੰਦੇ ਹਾਂ। ਅਸੀਂ ਕਿਹਾ ਵੀ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਵੀ ਆਪਾਂ ਇਹਨੂੰ ਪੀਸਫੁਲੀ ਕਰ ਲੈਂਦੇ ਹਾਂ ਤੇ ਗਾਹਾਂ ਨੂੰ ਆਪਾਂ ਸਿਸਟਮ ਨਾਲ ਆਪਦਾ ਕੰਮ ਕਰਦੇ ਰਹੇ। ਅਸੀਂ
ਫਿਲਹਾਲ ਤੁਸੀਂ ਥਾਣਾ ਘੇਰਿਆ ਹੋਇਆ ਹੈ, ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਵੀ ਉਹ ਕਹਿੰਦੇ ਸਾਡੇ ਕਮਿਸ਼ਨਰ ਸਾਹਿਬ ਆਉਂਦੇ ਨੇ, ਪਤਾ ਨਹੀਂ ਚੱਲੇ ਹੋਏ ਨੇ, ਅੱਧੂ ਬਾਅਦ ਅਸੀਂ ਦੇਖਦੇ ਹਾਂ। ਤੇ ਅਸੀਂ ਹੁਣ ਇੱਕ ਤਾਂ ਇਹਨਾਂ ਦੇ ਜਿਹੜੀ ਕੋਈ ਇਹਨਾਂ ਨੇ 50,000 ਰੁਪਏ ਮੰਗਿਆ, ਕਰਪਸ਼ਨ ਕੀਤੀ, ਤੇ ਜਿਹੜੀ ਇਹਨਾਂ ਨੇ ਕੋਈ ਗੱਲੇ 'ਚੋਂ ਪੈਸੇ ਕੱਢੇ ਨੇ ਵਪਾਰੀ ਦੇ, ਅਸੀਂ ਉਹਦੀ ਦਰਖਾਸਤ ਦੇਣ ਲੱਗੇ ਇਹਨਾਂ ਦੇ ਖਿਲਾਫ।
ਤੇ ਬਾਜ਼ਾਰ ਅਸੀਂ ਬੰਦ ਕਰਨ ਲੱਗੇ ਹਾਂ ਤੇ ਅੱਧੂ ਬਾਅਦ ਅਸੀਂ ਮੀਟਿੰਗ ਕਰਕੇ ਭਗਵੰਤ ਮਾਨ ਜੀ ਨੇ ਤੇ ਕੇਜਰੀਵਾਲ ਜੀ ਨੇ ਸੰਗਰੂਰ ਆਉਣਾ ਹੈ। ਅਸੀਂ ਉੱਥੇ ਵੀ ਵਪਾਰ ਮੰਡਲ ਨਾਲ ਤਾਲਮੇਲ ਕੀਤਾ ਹੈ। ਅਸੀਂ ਉੱਥੇ ਵੀ ਜਾਂਦੇ ਹਾਂ, ਉਹਨਾਂ ਨੂੰ ਮਿਲਦੇ ਹਾਂ ਤੇ ਮਿਲ ਕੇ ਅਸੀਂ ਫਰਿਆਦ ਉਹਨਾਂ ਨੂੰ ਦੱਸਦੇ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ ਤੇ ਇੱਥੇ ਗੁੰਡਾਗਰਦੀ ਹੋ ਰਹੀ ਹੈ, ਜਦੋਂ ਕਿ ਪੰਜਾਬ ਦੇ ਵਿੱਚ GST ਭਰਨ ਦੇ ਵਿੱਚ ਬਰਨਾਲਾ ਮੂਹਰਲੇ ਮਤਲਬ ਕਿ ਸ਼ਹਿਰਾਂ ਦੇ ਵਿੱਚੋਂ, ਜ਼ਿਲ੍ਹੇ ਦੇ ਵਿੱਚੋਂ ਹੈਗਾ। ਇਹ ਭਗਵੰਤ ਮਾਨ ਜੀ ਦੀ ਆਪਦੀ ਸਟੇਟਮੈਂਟ ਹੈ। ਇਹਦੇ ਬਾਵਜੂਦ ਵੀ ਜਦੋਂ ਮੁਰਗੀ ਸੋਨੇ ਦੇ ਅੰਡੇ ਦੇਈ ਜਾਂਦੇ, ਮੁਰਗੀਆਂ ਨੂੰ ਮਾਰਨ ਲੱਗੇ ਨੇ, ਧੱਕਾ ਕਰਨ ਲੱਗੇ ਨੇ, ਇਹ ਅਸੀਂ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਮਹਿਕਮਾ ਈਡੀ ਮਹਿਕਮਾ ਇਹਨਾਂ ਦੀ ਚੈਕਿੰਗ ਕਰ ਲੇ, ਜੇ ਇਹਨਾਂ ਦੀ ਤਨਖਾਹ ਤੋਂ ਵੱਧ ਇਹਨਾਂ ਦੇ ਐਸੈਟਸ ਨੇ, ਇਹਨਾਂ ਦੇ ਕਾਰਵਾਈ ਕਰੇ। ਇਹ ਆਪਦੇ ਬੱਚਿਆਂ ਨੂੰ ਲੈ ਕੇ ਮੰਦਰ ਗੁਰਦੁਆਰਾ ਸਾਹਿਬ 'ਚ ਸਹੁੰ ਖਾਣ ਵੀ ਅਸੀਂ ਕਦੇ ਤਨਖਾਹ ਤੋਂ ਬਿਨਾਂ 1 ਰੁਪਈਆ ਰਿਸ਼ਵਤ ਨਹੀਂ ਲਿਆ। ਮੈਂ ਵਪਾਰ ਮੰਡਲ ਵੱਲੋਂ 5 ਲੱਖ ਰੁਪਈਆ ਲਾ ਕੇ ਫੰਕਸ਼ਨ ਕਰਕੇ ਸਨਮਾਨਿਤ ਕਰੂੰਗਾ ਤੇ ਚੌਂਕ 'ਚ ਖੜ੍ਹ ਕੇ ਇਹਨਾਂ ਤੋਂ ਮਾਫੀ ਮੰਗੂੰਗਾ ਵੀ ਇਹ ਸਹੀ ਨੇ। ਜਦੋਂ ਇਹ ਕਰਪਸ਼ਨਾਂ ਕਰਦੇ ਨੇ, ਵਪਾਰੀਆਂ ਨੂੰ ਕਰਪਸ਼ਨ ਸਿਖਾਉਂਦੇ ਨੇ, ਜਿਹੜੇ ਟਰਾਂਸਪੋਰਟਰ ਇਹਨਾਂ ਨੂੰ ਮਹੀਨੇ ਦਿੰਦੇ ਨੇ, ਉਹਨਾਂ ਦੀਆਂ ਗੱਡੀਆਂ ਨੂੰ ਇਹ ਚੈੱਕ ਨਹੀਂ ਕਰਦੇ। ਇਹ ਗੁੰਡਾਗਰਦੀ ਅਸੀਂ ਨਹੀਂ ਚੱਲਣ ਦੇਵਾਂਗੇ।
ਆਏ ਤਕਰੀਬਨ 7, 7:15 ਵਜੇ ਮੋਬਾਈਲ ਵਿੰਗ ਬਠਿੰਡਾ ਬਰਨਾਲੇ ਕੋਈ ਜੋ 3-4 ਦਿਨਾਂ ਤੋਂ ਲੋਕਾਂ ਨੂੰ ਤੰਗ ਕਰ ਰਹੇ ਨੇ। ਡੇਲੀ ਪਿੰਨ ਪੁਆਇੰਟ ਕਰਕੇ ਜਗ੍ਹਾ ਇਹ, ਉੱਥੇ ਗੱਡੀਆਂ ਰੋਕਦੇ ਨੇ। ਕੋਈ ਮਾਲ ਗੱਡੀ 'ਚ ਮਾਲ ਲੋਡ ਹੋ ਰਿਹਾ, ਲੋਡ ਹੋਣ ਤੋਂ ਬਾਅਦ ਹੀ ਬਿੱਲ ਕੱਟਿਆ ਜਾਏਗਾ, ਉਹਨੂੰ ਉਸ ਤੋਂ ਪਹਿਲਾਂ ਤੰਗ ਕਰਦੇ। ਕੋਈ ਇਹਨਾਂ ਦਾ ਟਾਰਗੇਟ ਕੀ ਹੋ ਗਿਆ? ਸਵੇਰੇ ਕੋਈ ਵਪਾਰੀ ਜਾਗਦਾ ਨਹੀਂ ਹੁੰਦਾ, ਇੱਕ ਅੱਧੀ ਦੁਕਾਨਦਾਰ ਖੁੱਲ੍ਹਾ ਹੁੰਦਾ ਤਾਂ ਉਹਨੂੰ ਡਰਾ ਧਮਕਾ ਕੇ ਪੈਸੇ ਲੈ ਜਾਂਦੇ ਆ। ਅੱਜ ਇਹਨਾਂ ਨੇ ਵੀ ਇਹੀ ਹਰਕਤਾਂ ਕੀਤੀਆਂ। ਪਹਿਲਾਂ ਇਹਨਾਂ ਨੇ 50,000 ਰੁਪਇਆ ਮੰਗਿਆ ਇੱਕ ਵਪਾਰੀ ਤੋਂ, ਉਹਨਾਂ ਨੇ ਫਿਰ 10,000 ਦੀ ਗੱਲਬਾਤ ਹੋਈ। ਗਰੀਬ ਬੰਦਾ ਤੇ ਵਿਚਾਰਾ, ਉਹ ਕਹਿੰਦਾ ਬਾਈ ਜੀ ਮੇਰਾ ਖੜਾ ਛੱਡੋ। ਉਹ ਨਹੀਂ ਇਹਨਾਂ ਦੀ ਦਿਲ ਸੇ ਚੜੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਅੱਜ ਇੱਕ ਦੁਕਾਨ ਦੇ ਵਿੱਚ ਵੜ ਕੇ ਇਹਨਾਂ ਨੇ ਘਰ, ਉਹਦਾ ਘਰ ਵਿੱਚ ਦੀ ਰਸਤਾ ਸੀ ਨਾਲੇ, ਉਹ ਰਸਤੇ ਵਿੱਚ ਦੀ ਵੜ ਕੇ ਉਹ ਦੁਕਾਨਦਾਰ ਨੂੰ ਇਹਨਾਂ ਨੇ ਘੇਰਿਆ, ਉਹ ਉਥੋਂ 50,000 ਦੀ ਮੰਗ ਕੀਤੀ, ਜੋ ਅਸੀਂ ਮੌਕੇ ਤੇ ਤੋਂ ਛੁਡਾਏ ਇਹਨਾਂ ਤੋਂ। ਅਸੀਂ ਮੰਗ ਕੀਤੀ ਐਸਐਚਓ ਨੂੰ, ਤਾਂ ਹੀ ਥਾਣਾ ਦਾ ਅੱਜ ਘਿਰਾਵ ਕੀਤਾ ਵੀ ਸਾਡੀ ਵੀ ਦਰਖਾਸਤ ਲੈ ਕੇ ਤੇ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ, ਇਹਨੂੰ ਖੁੱਲ੍ਹਾ ਨਾ ਛੱਡਿਆ ਜਾਵੇ, ਕਿਉਂਕਿ ਪਹਿਲਾਂ ਹੀ ਵਪਾਰੀ ਮੰਦੀ ਦੀ ਮਾਰ ਨੂੰ ਮਾਰ ਝੱਲ ਰਿਹਾ, ਤਾਂ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਹੈ ਸਾਡੀ ਕੀਤੀ ਜਾਵੇ। ਉਸ ਤੋਂ ਬਾਅਦ ਜੋ ਵੀ ਅਸੀਂ ਆਪਣੇ ਸਾਡੀ ਮੰਗ ਹੈ, ਜਿਹੜੇ ਵੀ ਇਹ ਡੇਲੀ ਆ ਕੇ ਤੰਗ ਕਰ ਰਹੇ ਹੈ, ਇਹਨੂੰ ਨੱਥ ਪਾਈਏ। ਸਰਕਾਰ ਨੂੰ ਵੀ ਅਸੀਂ ਇਹੀ ਮੰਗ ਕਰਦੇ ਹਾਂ, ਨੱਥ ਪਾਈ ਜਾਵੇ, ਕਿਉਂਕਿ ਲੁੱਟਾਂ ਖੋਹਾਂ ਇੰਨੀਆਂ ਵੱਧ ਚੁੱਕੀਆਂ, ਰਸਤੇ 'ਚ ਇਹ ਗੱਡੀਆਂ ਘੇਰਦੇ ਆ, ਨਾ ਇਹਨਾਂ ਦੇ ਕੋਈ ਨੇਮ ਪਲੇਟ ਲੱਗੀ ਹੈ, ਨਾ ਇਹਨਾਂ ਦੀ ਗੱਡੀ ਉਹ ਖੜੀ ਹੈ, ਕਿਤੇ ਨਹੀਂ ਲਿਖਿਆ ਹੋਇਆ ਪੰਜਾਬ ਸਰਕਾਰ ਨਾਲ ਕੋਈ GST। ਜਿਹਦਾ ਜੀ ਕਰਦਾ ਵਿਚਾਲੇ ਗੱਡੀ ਰੋਕ ਲੈ, ਉਹ ਇਹ ਨਹੀਂ ਪਤਾ ਲੱਗਦਾ GST ਵਾਲੇ ਲੁਟੇਰੇ ਆ।
ਤੇ ਵਪਾਰੀਆਂ ਵੱਲੋਂ ਹੁਣ ਜਿਹੜਾ ਪ੍ਰੋਟੈਸਟ ਕੀਤਾ ਜਾਂਦਾ ਹੈ, ਕੀ ਅੱਗੇ ਹੋਣਾ, ਕੀ ਮੰਗ ਕਰਦੇ ਵਪਾਰੀ?
ਅਸੀਂ ਐਸਐਚਓ ਸਾਹਿਬ ਤੋਂ ਇਹੀ ਮੰਗ ਕੀਤੀ ਹੋਈ ਹੈ ਜੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਆਪਾਂ ਇਹਨਾਂ ਦੇ ਜਿਹੜਾ ਵੀ ਸਾਡੇ ਵੱਲੋਂ ਦਰਖਾਸਤ ਹੈਗੀ ਉਹਦਾ ਪਰਚਾ ਦਰਜ ਕਰੀਏ ਇਹਨਾਂ ਤੇ। ਜੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਬਰਨਾਲਾ ਬੰਦ ਦੀ ਕਾਲ ਦੇਵਾਂਗੇ। ਉਹ ਐਮਪੀ ਸਾਹਿਬ ਮੀਤ ਹੇਅਰ ਜੀ ਨੂੰ ਹੁਣ ਬੇਨਤੀ ਕੀਤੀ ਹੈ, ਐਮਪੀ ਸਾਹਿਬ ਨੇ ਭਰੋਸਾ ਦਵਾਇਆ ਵੀ ਉਹ ਤੁਹਾਡੇ ਨਾਲ ਹੈ ਔਰ ਇਹਨਾਂ ਦੇ ਜਲਦੀ ਤੋਂ ਵੀ ਜਲਦੀ ਕਾਰਵਾਈ ਕਰਾਉਂਗੇ।
ਥਾਣੇ ਦਾ ਘਿਰਾਵ ਕੀਤਾ ਹੈ, ਕਦ ਤੱਕ ਰਹੇਗਾ?
ਜਦੋਂ ਤੱਕ ਪਰਚਾ ਨਹੀਂ ਹੁੰਦਾ ਜੀ, ਉਦੋਂ ਤੱਕ ਘਿਰਾਵ ਰੱਖਾਂਗੇ ਜਾਰੀ। ਬਾਜ਼ਾਰ ਬੰਦ ਕਰਨਾ, ਬਾਜ਼ਾਰ ਬੰਦ ਵੀ ਕਰਾਵਾਂਗੇ ਜੀ।
ਮੇਰਾ ਨਾਮ ਪਵਨ ਆ, ਮੈਂ ਅਸਿਸਟੈਂਟ ਕਮਿਸ਼ਨਰ GST, state GST ਤੋਂ, ਬਠਿੰਡਾ ਸੀਪੂ ਤੋਂ। ਜਿਹੜਾ ਸਾਡਾ ਇੱਕ ਫਲਾਈਂਗ ਸਕੁਐਡ ਹੈ ਸਟੇਟ GST ਦਾ, ਉਹਦਾ ਕੰਮ ਕੀ ਹੁੰਦਾ ਵੀ ਘੁੰਮ ਫਿਰ ਕੇ ਰੋਡ ਦੇ ਉੱਪਰ ਜਿਹੜੇ ਵਹੀਕਲਸ ਹੈਗੇ ਆ, ਉਹਨਾਂ ਦੀ ਚੈਕਿੰਗ ਕਰਨੀ ਕੋਈ ਅਤੇ ਕੋਈ ਜੇ ਉਹਦੇ ਵਿੱਚ ਊਣਤਾਈ ਪਾਈ ਜਾਂਦੀ ਹੈ ਟੈਕਸ ਨੂੰ ਲੈ ਕੇ, ਤਾਂ ਉਹ ਉਹਨਾਂ ਨੂੰ ਚੈੱਕ ਕਰਕੇ ਉਹਨਾਂ ਕੋਲ ਟੈਕਸ ਜਮ੍ਹਾਂ ਕਰਵਾਇਆ ਜਾਂਦਾ। ਇਹ ਸਾਡੀ ਰੂਟੀਨ ਕਾਰਵਾਈ ਹੈ ਵੀ ਇਹ ਸਾਡੇ ਆਫੀਸਰਸ ਫੀਲਡ 'ਚ ਜਾਂਦੇ ਨੇ, ਗੱਡੀ ਨੂੰ ਇੰਟਰਸੈਪਟ ਕਰਦੇ ਆ। ਇੰਟਰਸੈਪਟ ਕਰਨ ਤੋਂ ਬਾਅਦ ਉਹਨੂੰ ਰੋਕਿਆ ਜਾਂਦਾ, ਉਹਨੂੰ ਮਾਲ ਨੂੰ ਪੂਰਾ ਉਤਾਰ ਕੇ ਜੇ ਕੋਈ ਸ਼ੱਕ ਲੱਗਦਾ ਸਾਨੂੰ, ਉਹਨੂੰ ਚੈੱਕ ਕੀਤਾ ਜਾਂਦਾ, ਬਿੱਲਾਂ ਦੇ ਨਾਲ ਮਿਲਾਨ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਜੇ ਕੋਈ ਊਣਤਾਈ ਪਾਈ ਜਾਂਦੀ ਆ ਤਾਂ ਉਹਦੇ ਉੱਪਰ ਜੋ ਬਣਦਾ ਟੈਕਸ ਆ, ਉਹ ਲਿਆ ਜਾਂਦਾ ਗੌਰਮੈਂਟ ਦਾ।
ਅੱਜ Barnala ਵਪਾਰੀਆਂ ਨਾਲ ਕੀ ਕਿਸ ਤਰ੍ਹਾਂ ਹੋਈ ਹੈ?
ਹਾਂਜੀ, ਇਹ ਅੱਜ ਕੋਈ ਸਾਡੇ ਆਫੀਸਰ ਹਰਜਿੰਦਰਪਾਲ ਸਿੰਘ ਜੀ ETO ਸਾਹਿਬ ਨੇ, ਅਤੇ ਉਹ ਅੱਜ ਸਵੇਰੇ ਚੈਕਿੰਗ 'ਤੇ ਆਏ ਸੀ ਇੱਥੇ ਅਤੇ ਇਹਨਾਂ ਨੇ ਕੋਈ ਗੱਡੀ ਰੋਕੀ, ਚੈੱਕ ਕਰਨ ਵਾਸਤੇ ਰੋਕੀ, ਤਾਂ ਉੱਥੇ ਕੁਝ ਵਪਾਰੀ ਇਕੱਠੇ ਹੋ ਕੇ ਉਹਨਾਂ ਦੇ ਆਪਸ ਦੇ ਵਿੱਚ ਥੋੜ੍ਹਾ ਉਹਨਾਂ ਨੂੰ ਮਿਸਅੰਡਰਸਟੈਂਡਿੰਗ ਹੋ ਗਈ ਵੀ ਅਤੇ ਆਪਸ ਦੇ ਵਿੱਚ ਥੋੜ੍ਹੀ ਤਲਖੀ ਵਾਲਾ ਮਾਹੌਲ ਬਣ ਗਿਆ ਉਹਨਾਂ ਦਾ ਆਪਸ ਦੇ ਵਿੱਚ। ਪਰੰਤੂ ਲੇਟਰ ਔਨ ਫਿਰ ਲੋਕਲ SHO ਸਾਹਿਬ ਭੁਪਿੰਦਰ ਜੀ ਨੇ ਕੋਪਰੇਟ ਕੀਤਾ, ਉੱਪਰੋਂ ਪ੍ਰਸ਼ਾਸਨ ਨੇ ਕੋਪਰੇਟ ਕੀਤਾ ਅਤੇ ਉਹਨਾਂ ਨਾਲ ਬੈਠ ਕੇ ਅਸੀਂ ਉਹਨਾਂ ਨੂੰ ਕੰਪਰੋਮਾਈਜ਼ ਹੋ ਗਿਆ ਸਾਡਾ, ਗੱਡੀ ਚੈੱਕ ਕਰ ਰਹੇ ਹਾਂ ਅਸੀਂ। ਪਲੱਸ ਉਹ ਅੱਗੇ ਤੋਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਜੋ ਸਾਡੀ ਸਰਕਾਰ ਦੀ ਜੋ ਚੈਕਿੰਗ ਵਾਲੀ GST ਵਿਭਾਗ ਦੀ ਚੈਕਿੰਗ ਹੈਗੀ ਆ, ਉਹਦੇ ਵਿੱਚ ਕਿਸੇ ਤਰੀਕੇ ਦਾ ਵਿਘਨ ਨਹੀਂ ਪਾਉਣਗੇ ਉਹ, ਸਾਨੂੰ ਉਲਟਾ ਸਹਿਯੋਗ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ।
ਅੱਜ ਵਾਲਾ ਮੈਟਰ ਜਿਹੜਾ ਸੋਲਵ ਅਪ ਹੋ ਗਿਆ ਸਰ?
ਹਾਂਜੀ, ਹੋ ਗਿਆ ਜੀ, ਮੈਟਰ ਸੋਲਵ ਅਪ ਹੋ ਗਿਆ ਜੀ। ਹੁਣ ਪੀਸਫੁਲੀ ਬਹੁਤ ਵਾਰ ਬੰਦੇ ਵਿੱਚ ਪੈ ਕੇ ਸਾਰੇ ਮੈਟਰ ਸੋਲਵ ਅਪ ਹੋ ਗਿਆ ਜੀ। ਹਾਂਜੀ, ਇਹ ਜੋ ਅੱਜ ਦਾ ਮਸਲਾ ਹੋਇਆ ਸੀ, ਉਹਨੂੰ ਲੈ ਕੇ ਥੋੜ੍ਹਾ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਹੋ ਗਈ ਸੀ ਵਿਭਾਗ ਦੀ ਅਤੇ ਵਪਾਰੀ ਵਰਗ ਦੀ, ਅਤੇ ਉਹ ਮਸਲਾ ਸੋਲਵ ਹੋ ਗਿਆ ਜੀ। ਹੁਣ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਅਸੀਂ ਰੂਟੀਨ ਦੇ ਵਿੱਚ ਚੈਕਿੰਗ ਕਰਾਂਗੇ। ਅਤੇ ਸਾਡੇ ਵੱਲੋਂ ਵੈਸੇ ਇੱਕ ਮੈਸੇਜ ਹੈ ਵਪਾਰੀ ਵਰਗ ਨੂੰ ਵੀ, ਕਿਸੇ ਵੀ ਜੈਨੂਅਨ ਵਪਾਰੀ ਨੂੰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਤੇ ਅਸੀਂ ਪੂਰਾ ਸਹਿਯੋਗ ਦੇਵਾਂਗੇ ਵਪਾਰੀਆਂ ਨੂੰ ਵੀ। ਜੇ ਕੋਈ ਜੈਨੂਅਨ ਵਪਾਰੀ ਆ, ਉਹਨੂੰ ਸਪੋਰਟ ਕਰਾਂਗੇ ਜੀ ਅਤੇ ਟੈਕਸ ਚੋਰੀ ਜਿੱਥੇ ਵੀ ਹੋ ਰਹੀ ਆ, ਉਹਨੂੰ ਅਸੀਂ ਰੋਕਣ ਦੇ ਪੂਰੇ ਯਤਨ ਕਰਾਂਗੇ ਜੀ। ਦੇਖੋ, ਜਦੋਂ ਗੱਡੀ ਚੱਲਦੀ ਆ ਤਾਂ ਉਹਦੇ ਵਿੱਚ ਜੋ GST act ਦੇ ਅਨੁਸਾਰ ਜੋ ਮਾਲ ਬਿੱਲ ਦੇ ਨਾਲ ਨਿਕਲਣਾ ਚਾਹੀਦਾ, ਇੱਕ ਤਾਂ ਬਿੱਲ ਉਹਨਾਂ ਦੇ ਕੋਲ ਹੋਣੇ ਜ਼ਰੂਰੀ ਚਾਹੀਦੇ ਆ, ਫਿਰ ਕੋਈ ਗੱਡੀ ਦੇ ਵਿੱਚ ਬਿਲਟੀ ਹੋਣੀ ਜ਼ਰੂਰੀ ਆ। 50,000 ਤੋਂ ਉੱਪਰ ਜੇ ਕੋਈ ਵੀ ਮਾਲ ਹੈ, ਬਿੱਲ ਹੈ, ਉਹਦਾ ਇੱਕ ਗੌਰਮੈਂਟ ਦੇ ਪੋਰਟਲ ਬਣਾਇਆ ਹੋਇਆ ਈਵੇ ਬਿੱਲ ਪੋਰਟਲ, ਉੱਥੇ ਇਨਫੋਰਮੇਸ਼ਨ ਦੇਣੀ ਬਹੁਤ ਜ਼ਰੂਰੀ ਆ। ਉਹ ਈਵੇ ਬਿੱਲ ਜਨਰੇਟ ਕਰਨਾ ਉਹਨੂੰ ਕਿਸੇ ਵੀ 50,000 ਦੇ ਉੱਪਰ ਤੋਂ ਬਿੱਲ ਲਈ ਜ਼ਰੂਰੀ ਹੈ। ਇਹ ਸਾਰੇ ਡਾਕੂਮੈਂਟ ਹੋਣੇ ਚਾਹੀਦੇ ਆ ਅਤੇ ਕੋਈ ਜੇ ਆਫਿਸਰ ਰੋਕਦਾ ਚੈਕਿੰਗ ਵਾਸਤੇ, ਆਥੋਰਾਈਜ਼ਡ ਆਫਿਸਰ ਰੋਕਦਾ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਡਰਾਈਵਰ ਦੀ ਜਾਂ ਜਿਹੜਾ ਮੌਜੂਦਾ ਕੋਈ ਮਾਲਕ ਆ, ਉਹ ਸਾਰੇ ਡਾਕੂਮੈਂਟ ਪ੍ਰੋਡਿਊਸ ਕਰੇ ਤਾਂ ਆਫਿਸਰ ਦੀ ਸੈਟਿਸਫੈਕਸ਼ਨ ਕਰਵਾਵੇ ਵੀ ਸਾਡਾ ਮਾਲ ਠੀਕ ਹੈ। ਇਹ ਡਾਕੂਮੈਂਟ ਜ਼ਰੂਰੀ ਨੇ ਜੀ।
ਇੱਕ ਹੰਡਿਆਇਆ ਬਾਜ਼ਾਰ ਦੇ ਵਿੱਚ ਕੋਈ ਲੁਧਿਆਣੇ ਤੋਂ ਕੋਈ ਗੱਡੀ ਆਈ ਟਰਾਂਸਪੋਰਟ ਦੀ, ਉਹਦੀ ਚੈਕਿੰਗ ਲਈ GST ਦੀ ਟੀਮ ਆਈ ਹੋਣੀ ਹੈ ਬਠਿੰਡਾ ਤੋਂ, ਫਲਾਇੰਗ ਸਕੁਐਡ, ਅਤੇ ਉਹਨਾਂ ਦਾ ਉੱਥੇ ਮੌਕੇ 'ਤੇ ਕੋਈ ਤਕਰਾਰਬਾਜ਼ੀ ਹੋਈ ਹੈ, ਜਿਹਦੇ ਕਾਰਨ ਇਹ ਸਾਰਾ ਮੈਟਰ ਹੋਇਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਹੈ ਜਿਵੇਂ ਥਾਣੇ ਦੇ ਵਿੱਚ ਕੋਈ ਮਸਲਾ ਆ ਗਿਆ?
ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੋ ਐਜ਼ ਪਰ ਲਾ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਊਗੀ ਜੀ।
ਜਿਸ ਤਰੀਕੇ ਨਾਲ ਵਪਾਰੀ ਤੇ ਜਿਹੜੇ ਉਹ ਬਾਜ਼ਾਰ ਬੰਦ ਕਰਨ ਦੀ ਗੱਲ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰਦੇ ਨੇ, ਸਰ ਲੱਗਦਾ ਵੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੀ?
ਨਹੀਂ, ਉਹਨਾਂ ਨੂੰ ਸਮਝਾਇਆ ਜੀ ਵੀ ਆਪਾਂ ਮਤਲਬ ਕਿਸੇ ਵੀ ਤਰ੍ਹਾਂ ਦਾ ਸਰਕਾਰ ਦੇ ਕੰਮ ਜਾਂ ਜੋ ਵੀ ਗੌਰਮੈਂਟ ਅਫੀਸ਼ੀਅਲਸ ਨੇ, ਉਹਨਾਂ ਦੇ ਕੰਮ ਦੇ ਵਿੱਚ ਵਿਘਨ ਨਾ ਪਾਈਏ। Thank you.